ਖਾਲਸਾ ਕਾਲਜ ਅੰਮ੍ਰਿਤਸਰ ਦੇ ਰੌਣਕਾਂ ਨਾਲ ਭਰੇ ਵਿਹੜੇ ਵਿੱਚ ਬੜੇ ਹੀ ਮੁਬਾਰਕ ਤੇ ਅਨਮੋਲ ਪਲਾਂ ਨਾਲ ਸਾਂਝ ਪਾਉਣ ਦਾ ਮੌਕਾ ਮਿਲਿਆ, ਜਦੋਂ ਰਾਜਬੀਰ ਕੌਰ 'ਬੀਰ ਗਰੇਵਾਲ ਦੀ ਪਲੇਠੀ ਪੁਸਤਕ 'ਲਿਖ ਨੀ ਕਲਮੇਂ ਮੇਰੀਏ' ਕਾਵਿ ਸੰਗ੍ਰਹਿ ਦਾ ਲੋਕ ਅਰਪਣ ਕੀਤਾ ਗਿਆ। ਪੁਸਤਕ ਮੇਲੇ ਦੇ ਠਾਠਾਂ ਮਾਰਦੇ ਇਕੱਠ ਵਿੱਚ ਖਾਲਸਾ ਕਾਲਜ ਦੇ ਮਾਣਮੱਤੇ ਮੰਚ ਉੱਤੇ ਬੜੀਆਂ ਹੀ ਮਾਣਯੋਗ ਹਸਤੀਆਂ ਡਾਕਟਰ ਸਵਰਨਜੀਤ ਸਿੰਘ ਸਵੀ, ਡਾਕਟਰ ਕੁਲਜੀਤ ਸਿੰਘ ਜੰਜੂਆ, ਡਾਕਟਰ ਪਰਮਿੰਦਰ ਸਿੰਘ, ਸਰਦਾਰ ਗੁਰਤੇਜ ਸਿੰਘ ਕੁਹਾਰਵਾਲਾ, ਪ੍ਰੋਫੈਸਰ ਬਲਜਿੰਦਰ ਸਿੰਘ, ਪ੍ਰੋਫੈਸਰ ਜਗਦੀਸ਼ ਸਿੰਘ, ਸਰਦਾਰ ਤਰਸੇਮ ਸਿੰਘ, ਸ਼ਾਇਰ ਐਸ ਪਰਸ਼ੋਤਮ ਜੀ, ਸ਼੍ਰੀ ਵਿਸ਼ਾਲ ਬਿਆਸ, ਪ੍ਰੋਫੈਸਰ ਗਿਆਨ ਸਿੰਘ ਘਈ ਹੋਰਾਂ ਦੀ ਹਾਜ਼ਰੀ ਵਿੱਚ 'ਲਿਖ ਨੀ ਕਲਮੇਂ ਮੇਰੀਏ' ਪੁਸਤਕ ਨੂੰ ਰਿਲੀਜ਼ ਕੀਤਾ ਗਿਆ, ਜੋ ਕਿ ਬਹੁਤ ਹੀ ਸੁਭਾਗਾ ਸਮਾਂ ਹੋ ਨਿਬੜਿਆ। ਪੁਸਤਕ ਦੀ ਰੂਨੁਮਾਈ ਮੌਕੇ ਮਿਜ਼ਾਲਾਂ ਦੀ ਸੱਥ ਦੇ ਪ੍ਰਧਾਨ ਡਾਕਟਰ ਗਗਨ ਅਤੇ ਉਹਨਾਂ ਦੇ ਸਾਥੀ ਟੀਮ ਮੈਂਬਰਾਂ ਵੱਲੋਂ ਰਾਜਬੀਰ ਕੌਰ ਗਰੇਵਾਲ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਉੱਘੇ ਸਾਹਿਤਕਾਰ ਸ਼੍ਰੀ ਹਰਮੀਤ ਆਰਟਿਸਟ ਸਰਦਾਰ ਧਰਮਿੰਦਰ ਸਿੰਘ ਔਲਖ, ਸਰਦਾਰ ਸੁਖਬੀਰ ਸਿੰਘ ਭੁੱਲਰ, ਨਵਜੋਤ ਕੌਰ ਭੁੱਲਰ, ਰਿਤੂ ਵਰਮਾ, ਕਵਲਜੀਤ ਕੌਰ ਥਿੰਦ ਵੀ ਹਾਜ਼ਰ ਸਨ। Wattan Di Mitti NEWS CHANNEL ਦੀ ਇੱਕ ਵਿਸ਼ੇਸ਼ ਰਿਪੋਰਟ, ਅੰਮ੍ਰਿਤਸਰ।